ਅੱਜ ਵੱਡਾ ਫੈਸਲਾ ਕੀਤਾ ਗਿਆ ਸੀਗਾ ਕਿ ਇਹ ਅਮਨ ਸ਼ਾਂਤੀ ਲਈ ਜਿਹੜਾ ਮਾ- ਮੋ- ਮਾਰਚ ਕੱਢੇ ਜਾਣ। ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਵੱਡੇ ਤੌਰ ਦੇ ਉੱਤੇ ਜਥੇਬੰਦੀਆਂ ਨੇ ਮਾਰਚ ਕੱਢੇ ਨੇ। ਜੁੜੇ ਹੋਏ ਨੇ, ਉਹ ਵੇਂਹਦੇ ਨੇ ਕਿ ਤੇਰਾ ਕਿਹੜਾ ਧਰਮ ਅੱਗੇ ਲੱਗ ਕੇ ਲੜਦਾ ਹੈ, ਉਹਨੂੰ ਕਿਵੇਂ ਨੀਵਿਆਂ ਕਰਨਾ, ਲੜਾਉਣਾ ਹੈ, ਕਿਵੇਂ ਅਸੀਂ ਉਹਨੂੰ ਬਹਾਉਣਾ ਹੈ। ਤੁਸੀਂ ਦੇਖ ਹੀ ਲਿਆ ਕਿੰਨੇ ਤਰ੍ਹਾਂ ਦੀਆਂ ਜੰਗਾਂ ਆਈਆਂ ਨੇ। ਅੱਜ ਸੰਯੁਕਤ ਮੋਰਚੇ ਵੱਲੋਂ ਜਿਹੜਾ ਪਿਛਲੇ ਦਿਨੀਂ ਇਹਨਾਂ ਨੇ ਜੰਗ ਆਰੰਭੀ ਏ, ਉਹਦੇ ਵਾਸਤੇ ਅਮਨ ਸ਼ਾਂਤੀ ਲਈ ਵੀ ਇਹ ਜੰਗਾਂ ਦਾ ਕੋਈ ਸਾਡਾ ਸੋਲੂਸ਼ਨ ਨਹੀਂ ਹੈਗਾ। ਜੰਗਾਂ ਨਾਲ ਸਾਡੇ ਦੇਸ਼ ਦੀ, ਸਾਡੀ ਜਨਤਾ ਦਾ ਬਹੁਤ ਭਾਰੀ ਨੁਕਸਾਨ ਹੈ। ਸੋ ਇਹ ਸੰਯੁਕਤ ਮੋਰਚੇ ਨੇ ਇੱਕ ਫੈਸਲਾ ਲਿਆ ਕਿ ਜਿਹੜੀ ਜੰਗ ਹੈ ਇਹਨੂੰ ਬੰਦ ਕਰ ਕੀਤੀ ਜਾਵੇ, ਜਿਹੜੇ ਚੰਗੇ ਰਾਹ ਚਲਾਓ, ਦੇਸ਼ ਦੀ ਵਪਾਰ ਵਧੀਆ ਚਲਾਓ, ਦੇਸ਼ ਨੂੰ ਖੁਸ਼ਹਾਲ ਬਣਾਓ, ਦੇਸ਼ ਦੀ ਅਮਨ ਸ਼ਾਂਤੀ ਨੂੰ ਪੂਰਾ ਕਾਇਮ ਕਰੋ। ਇਹ ਜੰਗ ਦੇਸ਼ ਦੀ ਵੱਡੀ ਬਰਬਾਦੀ ਏ ਤੇ ਕਿਸਾਨ ਤੇ ਮਜ਼ਦੂਰ ਜਿਹੜੇ ਸਾਡੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਛੋਟੇ ਦੁਕਾਨਦਾਰ ਨੇ, ਛੋਟੀਆਂ ਸਨਅਤਾਂ ਨੇ, ਇਹਨਾਂ ਦਾ ਬੜਾ ਭਾਰੀ ਨੁਕਸਾਨ ਹੁੰਦਾ ਹੈ। ਸੋ ਇਸ ਕਰਕੇ ਅੱਜ ਵੱਡਾ ਫੈਸਲਾ ਕੀਤਾ ਗਿਆ ਸੀਗਾ ਕਿ ਇਹ ਅਮਨ ਸ਼ਾਂਤੀ ਲਈ ਜਿਹੜਾ ਮਾ- ਮੋ- ਮਾਰਚ ਕੱਢੇ ਜਾਣ। ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਵੱਡੇ ਤੌਰ ਦੇ ਉੱਤੇ ਜਥੇਬੰਦੀਆਂ ਨੇ ਮਾਰਚ ਕੱਢੇ ਨੇ, ਕਿਉਂਕਿ ਇਹ ਮਾਰਚ ਕੱਢ ਕੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਇਹ ਜੰਗ ਇੱਕ ਟੈਂਪਰੇਰੀ ਜੰਗ ਸੀ, ਇਹਨੂੰ ਵੱਡੇ ਕਾਰਪੋਰੇਟ ਘਰਾਣਿਆਂ ਨਾਲ ਜੋੜ ਕੇ ਜੰਗ ਨੂੰ ਲਾਇਆ ਗਿਆ ਸੀਗਾ। ਇਹੋ ਜਿਹੀਆਂ ਜਿਹੜੀਆਂ ਗੱਲਾਂ ਅਸੀਂ ਨਹੀਂ ਚਾਹੁੰਦੇਗੇ, ਕਿਉਂਕਿ ਇਹ ਜੰਗ ਜਿਹੜੀ ਉਹਨਾਂ ਕਾਰਪੋਰੇਟ ਹਿੱਸਿਆਂ ਦੇ ਜਾਂਦੀ ਏ, ਉਹਨਾਂ ਦੇ ਫਾਇਦੇ ਲਈ, ਉਹਨਾਂ ਦੇ ਮੁਨਾਫੇ ਲਈ ਜੰਗ ਲੱਗਦੀ ਏ, ਲੋਕਾਂ ਦੇ ਹਿੱਤ ਲਈ ਇਹ ਜੰਗ ਨਹੀਂ ਗੀ। ਲੋਕ ਇਸ ਜੰਗ ਨੂੰ ਨਹੀਂ ਚਾਹੁੰਦੇ, ਨਾ ਇਹ ਜੰਗ ਦੀ ਗੱਲ ਕਰਦੇ ਨੇ। ਇਹ ਧੱਕੇ ਨਾਲ ਜੰਗ ਜਿਹੜੀ ਲਾਈ ਗਈ ਏ, ਧੱਕੇ ਨਾਲ ਲੜਾਈ ਲਾਉਂਦੇ ਨੇ। ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਵੱਡੇ ਤੌਰ ਤੇ ਵੱਡੇ ਇਕੱਠ ਕਰਕੇ, ਜਿਵੇਂ ਅੱਜ ਫਾਜ਼ਿਲਕਾ ਦੇ ਵਿੱਚ ਵੱਡਾ ਜਥੇਬੰਦੀ ਵੱਲੋਂ ਇਕੱਠ ਕੀਤੇ ਗਏ ਨੇ ਔਰ ਮੋਰਚੇ ਨੂੰ ਹੁਣ ਪ- ਮਾਰਚ ਕੱਢਾਂਗੇ ਚ- ਬਾਜ਼ਾਰ ਦੇ ਵਿੱਚ ਤੇ ਲੋਕਾਂ ਨੂੰ ਦੱਸਾਂਗੇ ਕਿ ਇਹ ਜਿਹੜੀ ਜੰਗ ਏ, ਇਹ ਇੱਕ ਟੈਂਪਰੇਰੀ ਜੰਗ ਏ ਤੇ ਇਹ ਸਾਡੇ ਦੇਸ਼ ਲਈ ਉਜਾੜੇ ਲਈ।
ਹਾਂਜੀ ਪ੍ਰਧਾਨ ਜੀ, ਜੋ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕਿਸ ਵਿਸ਼ੇ ਨੂੰ ਲੈ ਕੇ ਕੀਤਾ ਜਾ ਰਿਹਾ ਹੈ?
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਫਾਜ਼ਿਲਕਾ ਦੇ ਪ੍ਰਤਾਪ ਬਾਗ ਦੇ ਵਿੱਚ ਜਿਹੜਾ ਜੰਗਬਾਜ਼ ਸਾਮਰਾਜੀ ਤਾਕਤਾਂ ਦੇ ਖਿਲਾਫ ਜਿਹੜਾ ਅਮਨ ਮਾਰਚ ਕੱਢ ਰਹੇ ਹੈਗੇ ਆ। ਜਿਹੜਾ ਪਿਛਲੇ ਦਿਨੀਂ ਇਹਨਾਂ ਨੇ ਸਾਡੇ ਦੇਸ਼ ਦੇ ਵਿੱਚ ਪਾਕਿਸਤਾਨ ਦੇ ਨਾਲ ਜਿਹੜੀ ਨਿਹੱਕੀ ਜੰਗ ਸਾਡੇ ਲੋਕਾਂ ਦੇ ਸਿਰ ਤੇ ਮੜ੍ਹੀ ਸੀ, ਉਹਦੇ ਖਿਲਾਫ ਅਸੀਂ ਰੋਸ ਜ਼ਾਹਰ ਕਰ ਰਹੇ ਹੈਗੇ ਆ ਵੀ ਕਿਸ ਤਰ੍ਹਾਂ ਸਾਮਰਾਜੀ ਤਾਕਤਾਂ ਆਪਣੇ ਹਿੱਤਾਂ ਦੇ ਲਈ ਜੰਗਾਂ ਲਾਉਂਦੀਆਂ ਹੈਗੀਆਂ ਤੇ ਆਪਣੇ ਹਿੱਤਾਂ ਦੇ ਲਈ ਉਹ ਬੰਦ ਵੀ ਕਰਦੀਆਂ ਹੈਗੀਆਂ ਤੇ ਸੂਬੇ ਦਹਿਸ਼ਤ ਦਾ ਮਾਹੌਲ ਰੱਖਦੀਆਂ ਹੈਗੀਆਂ। ਜਿਸ ਤਰ੍ਹਾਂ ਤੁਸੀਂ ਦੇਖੋ ਵੀ ਅੱਜ ਇਹ ਹੋਰ ਜ਼ਿਲ੍ਹਿਆਂ ਦੇ ਵਿੱਚ ਸਕੂਲ ਪਹਿਲਾਂ ਸੀਗੇ ਜੰਗਬੰਦੀ ਦੇ ਦੌਰਾਨ ਹੀ ਦਸ ਤਰੀਕ ਤੋਂ। ਅੱਜ ਸਾਡੇ ਇਹ ਜਿਹੜੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਸਕੂਲ ਹਾਲ ਤੱਕ ਬੰਦ ਕੀਤੇ ਹੋਏ ਸੀਗੇ। ਹੋਰ ਵੀ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਜਾ ਰਿਹਾ ਹੈਗਾ। ਸੋ ਅਸੀਂ ਇਹਦੇ ਵਿਰੋਧ ਵਿੱਚ ਅਮਨ ਸ਼ਾਂਤੀ ਦੀ ਜਿਹੜੀ ਮੰਗ ਕਰਦੇ ਹੋਏ ਅੱਜ ਜਿਹੜੇ ਸ਼ਹਿਰ ਦੇ ਬਾਜ਼ਾਰਾਂ ਵਿੱਚ ਅਸੀਂ ਮਾਰਚ ਕਰਨਾ ਹੈਗਾ। ਅਸੀਂ ਇਹ ਸਮਝਦੇ ਹਾਂ ਕਿ ਇਹ ਅੱਤਵਾਦ ਦਾ ਬਹਾਨਾ ਬਣਾਇਆ ਜਾ ਰਿਹਾ ਹੈਗਾ। ਅੱਤਵਾਦ ਕੀ ਹੁੰਦਾ? ਅੱਤਵਾਦ ਕੱਲਾ ਉਹੀ ਅੱਤਵਾਦ ਨਹੀਂ ਜਿਹੜੀ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ, ਉਹ ਬੇਹੱਦ ਨਿੰਦਣਯੋਗ ਹੈਗੀ ਆ। ਅੱਤਵਾਦ ਤਾਂ ਬੀਜੇਪੀ ਆਰਐਸਐਸ ਦੇ ਜਿਹੜਾ ਧੁਸਿਆ ਹੋਇਆ ਹੈਗਾ। ਇਹਦਾ ਬੀਜੇਪੀ ਦਾ ਇੱਕ ਮੱਧ ਪ੍ਰਦੇਸ਼ ਦਾ ਜਿਹੜਾ ਐਮਪੀ ਬਿਆਨ ਦਿੰਦਾ ਹੈਗਾ ਵੀ ਜਿਹੜੀ ਉਹਨਾਂ ਦੀ ਭੈਣ ਜਿਹੜੀ ਸੋਫੀਆ ਕਰਨਲ ਭੇਜੀ ਸੀ, ਅੱਤਵਾਦੀਆਂ ਦੀ ਭੈਣ ਸੀ ਕਹਿੰਦਾ ਜਿਹੜੀ ਨਰਿੰਦਰ ਮੋਦੀ ਨੇ ਭੇਜੀ ਹੈਗੀ ਆ। ਵੀ ਇੰਨਾ ਇਹਨਾਂ ਦੇ ਮਨਾਂ ਦੇ ਵਿੱਚ ਗੰਦ ਭਰਿਆ ਹੈਗਾ ਔਰਤਾਂ ਪ੍ਰਤੀ, ਤੇ ਇਹ ਜਿਹਨੇ ਗੰਦੇ ਕੰਮ ਕਰਨ ਵਾਲੇ ਉਹਨਾਂ ਦੀ ਪੁਸ਼ਤ ਪਨਾਹੀ ਕਰਦੀ ਹੈ ਬੀਜੇਪੀ ਆਰਐਸਐਸ। ਕੀ ਉਹ ਅੱਤਵਾਦ ਨਹੀਂ ਹੈ? ਜਿਹੜੇ ਸੰਸਦ ਕਰਦੇ ਮਾੜੀਆਂ ਨੀਤੀਆਂ ਕਰਕੇ, ਕੀ ਉਹ ਅੱਤਵਾਦ ਨਹੀਂ ਹੈ? ਇਹ ਵਿਦਿਆਰਥੀ ਖੁਦਕੁਸ਼ੀਆਂ ਕਰਦੇ, ਕੀ ਉਹ ਅੱਤਵਾਦ ਨਹੀਂ ਹੈ? ਇਸ ਤਰ੍ਹਾਂ ਦਾ ਮਾੜਾ ਪ੍ਰਬੰਧ ਨੇ ਸਾਮਰਾਜੀਆਂ ਥੱਲੇ ਲੱਗ ਕੇ ਇੱਥੇ ਸਾਡੇ ਦੇਸ਼ ਦਾ ਕੀਤਾ ਹੋਇਆ, ਜਿਸ ਵਿੱਚ ਲੋਕਾਂ ਜਿਉਣਾ ਦੁੱਭਰ ਕੀਤਾ ਹੋਇਆ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਲੋਕਾਂ ਦੇ ਬੁਨਿਆਦੀ ਮਸਲੇ ਹੱਲ ਹੋਣ ਤੇ ਜਿਹੜਾ ਸਾਮਰਾਜਵਾਦ ਦਾ
ਇੱਕ ਅਹ, ਦੇਖ ਰਹੇ ਹੋ।
ਇਹ ਬਦਲਾ ਨਹੀਂ ਲਿਆ ਜੀ। ਦੇਖੋ, ਜਿਹੜਾ ਜੰਮੂ ਕਸ਼ਮੀਰ ਦਾ ਮਾਮਲਾ ਇੱਕ ਸਿਆਸੀ ਉਹ ਮਾਮਲਾ ਹੈਗਾ ਤੇ ਉਹ ਸਿਆਸੀ ਪਹੁੰਚ ਨਾਲ ਹੀ ਹੱਲ ਹੋਣਾ ਹੈਗਾ। ਇਹ ਜਿਹੜਾ ਅਸੀਂ ਪਿਛਲੇ ਸਮੇਂ ਦੌਰਾਨ ਪੁਲਵਾਮਾ ਅਟੈਕ ਹੋਇਆ, ਉਹਦੇ ਵਿੱਚ ਇਹਨਾਂ ਦੀ ਪਾਰਟੀ ਦੇ ਜਿਹੜੇ ਸੱਤਿਆਪਾਲ ਮਲਕ ਹੈਗੇ, ਗਵਰਨਰ ਰਹੇ ਹੈਗੇ ਜੰਮੂ ਕਸ਼ਮੀਰ ਦੇ, ਉਹ ਕਹਿੰਦੇ ਜਦੋਂ ਕੁਝ ਵੀ ਕਰ ਸਕਦੇ, ਜੇ ਪੁਲਵਾਮਾ ਕਰਵਾ ਸਕਦੇ ਤਾਂ ਪਹਿਲਗਾਮ ਵੀ ਕਰਵਾ ਸਕਦੇ ਆ। ਉਹੀ ਇਹ ਗੱਲ ਕਹਿੰਦੇ ਹੈਗੇ ਆ ਵੀ ਜਿਹੜਾ ਇਹ ਬੀਜੇਪੀ ਆਰਐਸਐਸ ਹੈਗੀ ਆ, ਜਿਵੇਂ ਹੁਣ ਬਿਹਾਰ ਦੀਆਂ ਚੋਣਾਂ ਨੇੜੇ ਸੀਗੀਆਂ, ਇਹ ਪੂਰਾ ਜਿਹੜਾ ਇਹਨਾਂ ਨੇ ਗਿਣਤੀਆਂ ਨੂੰ ਨਿਸ਼ਾਨਾ ਬਣਾਇਆ ਹੋਇਆ ਹੈਗਾ, ਚਾਹੇ ਉਹ ਜੰਮੂ ਕਸ਼ਮੀਰ ਹੋਵੇ ਚਾਹੇ ਪੰਜਾਬ ਹੋਵੇ। ਇੱਥੇ ਇਹਨਾਂ ਨੇ ਜਿਹੜੀ ਇਹਨਾਂ ਦੀ ਸਾਰੀ ਜਿਹੜੀ ਇਹ ਯੁੱਧ ਨੀਤੀ ਸੀਗੀ, ਉਹਦਾ ਕੇਂਦਰ ਬਿੰਦੂ ਪੰਜਾਬ ਨੂੰ ਬਣਾਇਆ ਹੈਗਾ। ਉਹ ਜੇ ਅਸੀਂ ਕਹਿੰਦੇ ਆ ਵੀ ਜਿਹੜੇ ਉਹ ਅੱਤਵਾਦੀ ਸੀਗੇ, ਉਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ। ਜਾਂਚ ਕਰਨ ਦੀ ਬਜਾਏ ਜਿਹੜਾ ਉਸ ਗੱਲ ਦੀ ਆਪਦੀ ਨਲਾਇਕੀ ਹੈਗੀ ਆ, ਆਪਦੀ ਨਲਾਇਕੀ ਨੂੰ ਛੁਪਾਉਣ ਖਾਤਰ ਇਹਨਾਂ ਨੇ ਇਹ ਮਾਹੌਲ ਸਿਰਜਿਆ ਹੈਗਾ। ਉਸ ਮਾਮਲੇ ਦਾ ਹੱਲ ਨਾ ਤਾਂ ਇਹਨਾਂ ਨੇ ਪੁਲਵਾਮਾ ਵਾਲੇ ਦਾ ਹੁਣ ਤੱਕ ਕੋਈ ਜਾਂਚ ਹੋਈ ਆ, ਨਾ ਇਹਦੀ ਕਰਨੀ ਹੈ। ਅਸੀਂ ਮੰਗ ਕਰਦੇ ਹਾਂ ਵੀ ਜਾਂਚ ਹੋਣੀ ਚਾਹੀਦੀ।
ਧੰਨਵਾਦ। ਕੀ
ਮੈਂ ਜ਼ਿਲ੍ਹਾ ਪ੍ਰਧਾਨ ਜੋਗਾ ਸਿੰਘ ਮੁੱਦਪੁਰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਸਰਦਾਰ ਬੂਟਾ ਸਿੰਘ ਜੀ ਬੋਲੀ।
ਅੱਜ ਇੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਤੁਸੀਂ ਕਿਸ ਕਰ ਰਹੇ ਹੋ?
ਦੇਖੋ ਜੀ, ਇਹ ਪ੍ਰਦਰਸ਼ਨ ਜਿਹੜਾ ਸਾਡਾ ਹੈ, ਇਹ ਪ੍ਰਧਾਨ ਮੰਤਰੀ ਦੀਆਂ ਨਲਾਇਕੀਆਂ ਨੇ, ਜਿਸ ਕਰਕੇ ਲੋਕਾਂ ਨੂੰ ਜਾਗਰੂਕ ਕਰਨਾ ਹੈ। ਜਿਹੜੀ ਇਹਨਾਂ ਨੇ ਜੰਗ ਸਾਡੇ ਤੇ ਥੋਪੀ ਗਈ ਸੀ, ਜਿਹਦੇ ਵਾਸਤੇ ਸਾਰੇ ਦਾ ਸਾਰਾ ਨੁਕਸਾਨ ਹੈ ਪੰਜਾਬ ਦਾ ਜਿਹੜਾ ਕੀਤਾ ਜਾ ਰਿਹਾ ਹੈ। ਜਿਹੜੇ ਬੰਦ ਕੀਤੇ ਗਏ ਆ, ਉਹ ਸਾਰੇ ਸਾਰੇ ਪੰਜਾਬ ਦੇ ਨੇ। ਪੰਜਾਬ ਨਾਲ ਇਹ ਵਖਰੇਵਾਂ ਕਿਉਂ ਕਰ ਰਿਹਾ, ਕੋਈ ਸਮਝ ਨਹੀਂ ਆ ਰਹੀ। ਗੁਜਰਾਤ ਦੇ ਜਿਹੜੇ ਬਾਰਡਰ ਸਾਰੇ ਉਧਰਲੇ ਪਾਸੋਂ ਸਾਰੀਆਂ ਚੱਲ ਰਹੀਆਂ, ਸਾਡੇ ਤੇ ਕਿਉਂ ਇਹ ਸਾਰੇ ਪਾਸੋਂ ਜਿਹੜਾ ਜੰਗ ਥੋਪ ਰਿਹਾ ਹੈ? ਇਹ ਇਹਦੀ ਮਾੜੀ ਨੀਤੀ ਹੈ। ਪੰਜਾਬ ਦੇ ਵਿਰੁੱਧ ਚੱਲ ਰਿਹਾ, ਪੰਜਾਬ ਨੂੰ ਹਮੇਸ਼ਾ ਵਾਸਤੇ ਦਬਾ ਕੇ ਰੱਖਣਾ ਚਾਹੁੰਦਾ।
ਇੱਕ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਨੇ ਕੰਪਰੋਮਾਈਜ਼ ਕਰ ਦਿੱਤਾ ਪਾਕਿਸਤਾਨ ਤੇ ਹਿੰਦੁਸਤਾਨ ਦਾ ਜੰਗਬੰਦੀ, ਉਹਨੂੰ ਕਿਸ ਨਜ਼ਰੀਏ ਨਾਲ ਵੇਖ ਰਹੇ ਹੋ ਤੁਸੀਂ?
ਦੇਖੋ ਜੀ, ਇਹ ਇਹਦੀ ਸਾਜ਼ਿਸ਼ ਹੈ ਬੜੀ ਵੱਡੀ। ਇਹਨਾਂ ਦੇ ਪਹਿਲੇ ਮਿਲੀ ਭੁਗਤ ਸੀ ਕਿ ਅਸੀਂ ਮਾੜਾ ਮੋਟਾ ਜਿਹੜਾ ਠੂਠ ਠੱਪਾ ਕਰਾਂਗੇ, ਪੰਜਾਬ ਦੇ ਵਿੱਚ ਇਲੈਕਸ਼ਨ ਹੈ, ਉਸ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖ ਕੇ ਇਹ ਸਾਰਾ ਕੰਮ ਕੀਤਾ ਗਿਆ। ਡੋਨਲਡ ਟਰੰਪ ਨੂੰ ਤਾਂ ਫਾਇਦਾ ਹੋਇਆ, ਭਾਰਤ ਦੀ ਬਜਾਏ ਉਹ ਨੁਕਸਾਨ ਕਰ ਗਏ ਅਤੇ ਪਾਕਿਸਤਾਨ ਨੂੰ ਜਿਹੜਾ ਉਹ ਸਗੋਂ ਉਲਟਾ ਕਰਜ਼ਾ ਦੇ ਕੇ ਚਲੇ ਗਏ। ਫਿਰ ਉਹ ਭਾਰਤ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਉਹ ਕੌਣ ਹੁੰਦਾ ਦਖਲਅੰਦਾਜ਼ੀ ਕਰਨ ਵਾਸਤੇ? ਮੈਂ ਕਹਿਣਾ ਨਹੀਂ ਚਾਹੁੰਦਾ ਸੀ ਕਿ ਜਿਹੜੇ ਸਨ ਇਕਹੱਤਰ ਦੇ ਵਿੱਚ ਜੰਗ ਹੋਈ, ਉਦੋਂ ਕੁਝ ਦੇਸ਼ਾਂ ਨੇ ਜਿਹੜੇ ਵਿੱਚ ਪੰਗਾ ਲੈਣ ਦੀ ਕੀਤੀ ਸੀ, ਪਰ ਸਾਡੇ ਜਿਹੜੇ ਪ੍ਰਧਾਨ ਵਕਤ ਇੰਦਰਾ ਗਾਂਧੀ ਸਨ, ਉਹਨਾਂ ਨੇ ਕਿ ਇਹ ਭਾਰਤ ਦਾ ਮਸਲਾ ਹੈ, ਇਹ ਮੋਦੀ ਨੂੰ ਨਹੀਂ ਕਰਨਾ ਚਾਹੀਦਾ ਸੀ, ਇਹ ਵੀ ਭਾਰਤ ਦਾ ਮਸਲਾ ਸੀ, ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਸੀ ਡੋਨਲਡ ਟਰੰਪ ਨੂੰ ਵੀ ਤੇਰਾ ਇਹਦੇ ਵਿੱਚ ਕੋਈ ਹੱਕ ਨਹੀਂ ਹੈ, ਤੂੰ ਇਹਦੇ ਵਿੱਚ ਪਿੱਛੇ।
ਠੀਕ ਠੀਕ ਹੈ। ਅੱਜ ਇਸ ਜੋ ਪ੍ਰਦਰਸ਼ਨ
ਪਿਛਲੇ ਦਿਨੀ ਭਾਰਤ ਤੇ ਪਾਕਿਸਤਾਨ ਵਿੱਚ ਜੋ ਜੰਗ ਦਾ ਮਾਹੌਲ ਸਿਰਜਿਆ ਗਿਆ ਔਰ ਪਾਕਿਸਤਾਨ ਔਰ ਭਾਰਤ ਦੇ ਆਮ ਲੋਕਾਂ ਦੇ ਉੱਪਰ ਜਿਹੜੀ ਨਿਹੱਥੀ ਜੰਗ ਥੋਪਣ ਦਾ ਦੋਨਾਂ ਸਰਕਾਰਾਂ ਵੱਲੋਂ ਜੋ ਪ੍ਰਯਾਸ ਕੀਤੇ ਗਏ, ਉਹਦੇ ਵਿਰੋਧ ਦੇ ਵਿੱਚ ਅਸੀਂ ਅੱਜ ਇੱਕ ਅਮਨ ਮਾਰਚ ਕਰਨ ਆਏ ਹੋਏ ਹੈਗੇ ਹਾਂ। ਐਸਕੇਐਮ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਸੀ, ਉਹਦੇ ਵਿੱਚ ਅਸੀਂ ਡੈਮੋਕ੍ਰੈਟਿਕ ਪੀਪਲਸ ਫਰੰਟ ਵੱਲੋਂ ਹਮਾਇਤੀ ਰੂਪ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ। ਅਸੀਂ ਇਸ ਕਰਕੇ ਆਏ ਹਾਂ ਕਿ ਦੋਨੋਂ ਦੇਸ਼ਾਂ ਦੇ ਲੋਕ, ਔਰ ਅਸੀਂ ਕਹਿੰਦੇ ਕਿ ਦੁਨੀਆ ਦਾ ਕੋਈ ਵੀ ਹਿੱਸਾ ਜਿਹੜੇ ਉਥੋਂ ਦੇ ਇਨਸਾਫ ਪਸੰਦ ਲੋਕ ਜਾਂ ਜੰਗਾਂ ਨਹੀਂ ਚਾਹੁੰਦੇ। ਜੰਗਾਂ ਹੁੰਦੀਆਂ ਉਹ ਉਹ ਆਪਣੀਆਂ ਸਿਆਸਤਾਂ ਨੂੰ ਪੂਰਾ ਕਰਨ ਦੇ ਲਈ, ਆਪਣੀ ਸਿਆਸਤ ਦੇ ਕਾਰਕੁਨਾਂ ਦੇ ਜਿਹੜੇ ਖਿੱਤੇ ਵੰਡਣ ਦੇ ਲਈ ਇਹ ਸਮੇਂ-ਸਮੇਂ ਤੇ ਜੰਗਾਂ ਤੇ ਥੋਪਦੇ ਆ। ਅਸੀਂ ਚਾਹੁੰਦੇ ਹਾਂ ਕਿ ਇਹ ਜੰਗ ਬੰਦ ਹੋਣੀ ਚਾਹੀਦੀ ਹੈ, ਹਮੇਸ਼ਾ ਵਾਸਤੇ ਬੰਦ ਹੋਣੀ ਚਾਹੀਦੀ ਹੈ।
ਜੰਗ ਲੱਗਣ ਦਾ ਲਗਾਨ ਦਾ ਤਾਂ ਨਹੀਂ ਬਣਾ ਉੱਧਰ ਕਿ ਆਪਣੇ ਆਤੰਕਵਾਦੀਆਂ ਨੇ ਹਮਲਾ ਕੀਤਾ ਤੇ ਮੋਦੀ ਸਾਹਿਬ ਨੂੰ ਇਹ ਫੈਸਲਾ ਲੈਣਾ ਪਿਆ ਜੰਗ ਵੀ ਉਹਨਾਂ ਦਾ ਬਦਲਾ ਲੈਣ ਲਈ।
ਦੇਖੋ, ਇਹ ਸਿਰਫ ਇੰਨੀ ਗੱਲ ਸੀ ਕਿ ਜਿਹੜੇ ਅੱਤਵਾਦੀ ਉੱਧਰੋਂ ਕੇ ਸਾਡੇ ਸੈਲਾਨੀਆਂ ਨੂੰ, ਪਰਯਟਕਾਂ ਨੂੰ ਮਾਰ ਕੇ ਗਏ, ਉਹਦੀ ਪ੍ਰੋਪਰ ਜਾਂਚ ਕਰਵਾਉਣੀ ਚਾਹੀਦੀ ਸੀ। ਉਹ ਜਾਂਚ ਕਰਵਾ ਕੇ ਜਿਹੜੇ ਦੋਸ਼ੀ ਹੈਗੇ ਆ, ਚਾਹੇ ਕੋਈ ਕਿਸੇ ਤਰ੍ਹਾਂ ਦੀ ਆਰਗੇਨਾਈਜੇਸ਼ਨ ਹੈ, ਚਾਹੇ ਪਾਕਿਸਤਾਨ ਦੀ ਵੀ ਇਹਦੇ ਵਿੱਚ ਇਨਵੋਲਵਮੈਂਟ ਹੁੰਦੀ, ਤਾਂ ਇਹ ਲੋਕਾਂ ਦੇ ਸਾਹਮਣੇ ਸਾਬਤ ਕਰਨਾ ਚਾਹੀਦਾ ਸੀਗਾ। ਇਹ ਉਹਨੂੰ ਸਿਆਸੀ ਰੂਪ ਦੇ ਵਿੱਚ, ਕੂਟਨੀਤਿਕ ਤੌਰ ਤੇ ਉਸ ਨੂੰ ਪੂਰੇ ਸਾਡੇ ਸਾਹਮਣੇ ਨੰਗਾ ਕਰਨਾ ਚਾਹੀਦਾ ਸੀਗਾ। ਉਹ ਜ਼ਰੂਰਤ ਪੈਂਦੀ ਤਾਂ ਲੋਕਾਂ ਦਾ ਸਾਥ ਲੈ ਕੇ ਉੱਥੇ ਜੰਗ ਕੀਤੀ ਜਾਣੀ ਚਾਹੀਦੀ ਸੀ, ਲੇਕਿਨ ਇਸ ਨੂੰ ਇੰਨੀ ਕਾਹਲੀ ਦੇ ਵਿੱਚ ਕੀਤਾ ਗਿਆ ਕਿ ਸਿੱਧੇ ਸਿੱਧੇ ਆਰੋਪ ਜਿਹੜੇ ਹੈਗੇ ਆ ਉਹ ਪਾਕਿਸਤਾਨ ਤੇ ਲਗਾ ਦਿੱਤੇ ਜਾਂਦੇ ਆ। ਅਸੀਂ ਨਹੀਂ ਕਹਿੰਦੇ ਵੀ ਉਹਦਾ ਪਾਕਿਸਤਾਨ ਦਾ ਹੱਥ ਨਹੀਂ ਹੋ ਸਕਦਾ, ਲੇਕਿਨ ਇਹ ਸਬੂਤ ਨਹੀਂ ਹੈਗਾ ਵੀ ਹਾਲੇ ਤੱਕ ਪਾਕਿਸਤਾਨ ਨੇ ਜਿਹੜਾ ਹੈਗਾ ਉਹਦੇ ਵਿੱਚ ਇਨਵੋਲਵਮੈਂਟ ਹੈ ਸੀ ਜਾਂ ਨਹੀਂ ਸੀਗੀ। ਇਹ ਗੱਲ ਇਹ ਹੈਗੀ ਹੈ। ਦੂਜੀ, ਸਾਰੀ ਦੀ ਸਾਰੀ ਜਿਹੜੀ ਪਾਕਿਸਤਾਨ ਦੀ ਜਨਤਾ ਉਹਦੇ ਲਈ ਦੋਸ਼ੀ ਨਹੀਂ ਹੋ ਜਾਂਦੀ, ਜਾਂ ਭਾਰਤ ਦੇ ਸਾਰੇ ਜੇ ਮੁਸਲਮਾਨ ਦੋਸ਼ੀ ਨਹੀਂ ਹੋ ਜਾਂਦੇ, ਜਾਂ ਲੋਕ ਦੋਸ਼ੀ ਨਹੀਂ ਹੋ ਜਾਂਦੇ। ਇੱਕ ਘਟਨਾ ਹੋਈ, ਉਸ ਦੀ ਜਾਂਚ ਹੋਣੀ ਚਾਹੀਦੀ ਸੀ ਔਰ ਉਹਨਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਸੀਗੀ, ਲੇਕਿਨ ਇਹਦੇ ਬਾਬਤ ਜਿਹੜਾ ਪੂਰੇ ਦੇਸ਼ੋਂ ਦੇਸ਼ਾਂ ਦੇ ਆਮ ਲੋਕਾਂ ਨੇ ਨੂੰ ਜੰਗ ਦੇ ਦੇਣਾ, ਉਹਨਾਂ ਨੂੰ ਝੁੱਕ ਦੇਣਾ, ਇਹ ਠੀਕ ਨਹੀਂ ਹੈ।
ਠੀਕ। ਕਿਹੜੀ ਅੱਜ ਕਿਸ ਲੈ ਕੇ ਪ੍ਰਦਰਸ਼ਨ ਕੀਤਾ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਜੰਗ ਅਮਨ ਸ਼ਾਂਤੀ ਦੇ ਲਈ ਜੋ ਮਾਰਚ ਕੀਤਾ ਜਾ ਰਿਹਾ, ਉਸ ਬਾਰੇ ਵਿੱਚ ਪੰਜਾਬ ਯੂਨੀਅਨ ਆਏ ਹਾਂ। ਜੋ ਕਿ ਜੋ ਮਤਲਬ ਕਿ ਜੰਗ ਦੇ ਲਈ ਇੱਕ ਸਿਰਜਿਆ ਜਾ ਰਿਹਾ ਸਾਡੇ ਦੇਸ਼ ਦੇ ਅੰਦਰ। ਜਿਸ ਤਰ੍ਹਾਂ ਉਸ ਬਾਈ ਤਰੀਕ ਨੂੰ ਪਹਿਲਗਾਮ ਦੇ ਵਿੱਚ ਘਟਨਾ ਵਾਪਰਦੀ ਆ, ਉਸੇ ਦਿਨ ਹੀ ਅਮਰੀਕਾ ਦਾ ਜਿਹੜਾ ਉਪ ਰਾਸ਼ਟਰਪਤੀ ਸਾਡੇ ਲਈ ਭਾਰਤ ਦੇ ਵਿੱਚ ਸਮਝੌਤਿਆਂ ਦੇ ਲਈ ਆਉਂਦਾ ਹੈਗਾ, ਤਿੰਨ ਦੇ ਲਈ ਆਉਂਦਾ ਹੈਗਾ। ਉਹ ਜਿਹੜੀ ਇਹ ਸਮਝੌਤੇ ਜਿਹੜੇ ਭਾਰਤ ਨਾਲ ਤੇ ਅਮਰੀਕਾ ਨਾਲ ਹੋਣੇ, ਉਹਨਾਂ ਸਮਝੌਤਿਆਂ ਨੂੰ ਠੰਡੇ ਬਸਤੇ 'ਚ ਪਾਉਣ ਪਾ ਕੇ ਰੱਖਣਾ ਤੇ ਲੋਕਾਂ ਦੇ ਵਿੱਚ ਉਹਨਾਂ ਜਾਣ ਦੀ ਤੇ ਉਹਨੂੰ ਜਿਹੜਾ ਨੱਪਣ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਉਸ ਪਹਿਲਗਾਮ ਦੇ ਵਿੱਚ ਮੰਦਭਾਗੀ ਜਿਹੜੀ ਵਾਪਰੀ ਆ, ਉਹ ਇਸ ਸੰਸਾਰ ਦੇ ਵਿੱਚ ਪੂਰਾ ਦੇਸ਼ ਜਿਹੜਾ ਉਹ ਡੁੱਬਿਆ ਸੀਗਾ ਤੇ ਉਹ ਜਿਹੜੇ ਨੀਤੀਆਂ ਜਿਹੜੀਆਂ ਅ, ਅਮਰੀਕਾ ਜਿਹੜੇ ਸਾਡੇ ਸਮਝੌਤੇ ਜਿਹੜੇ ਪਾਰ ਹੋਇਆ, ਉਹ ਖੁੱਲ੍ਹ ਕੇ ਪ੍ਰਚਾਰ ਜਾਂ ਕਿ ਅਖਬਾਰ ਦੇ ਵਿੱਚੋਂ ਦੇਖਣ ਨਹੀਂ ਮਿਲੇ ਹੈਗੇ। ਉਹਦੇ ਵਿੱਚ ਜੋ ਅਮਰੀਕਾ ਸਮਝੌਤੇ ਕਰਕੇ ਗਿਆ, ਜਿਹਦੇ ਵਿੱਚੋਂ ਦੁੱਧ ਜਿਹੜਾ ਮਿਲਕ ਹੈ, ਉਹਦੇ ਤੇ ਦਾ ਪੂਰਾ ਜਿਹੜਾ ਕੰਟਰੋਲ ਜਿਹੜਾ ਅਮਰੀਕਾ ਦਾ ਹੋਣਾ, ਇੱਥੋਂ ਦਾ ਸਿਹਤ ਸਹੂਲਤਾਂ ਜਿਹਦੇ ਵਿੱਚੋਂ ਉਹਨਾਂ ਦੀਆਂ ਮਸ਼ੀਨਾਂ, ਦਵਾਈਆਂ ਜਿਹੜੀਆਂ ਉਹ ਅਮਰੀਕਾ ਦੀਆਂ ਸਾਡੇ ਭਾਰਤ ਦੇ ਵਿੱਚ ਲ- ਜਿਹੜੀਆਂ ਉਹ ਵਰਤੀਆਂ ਜਾਣੀਆਂ ਹੈਗੀਆਂ। ਇਸ ਤਰ੍ਹਾਂ ਦੇ ਸਮਝੌਤੇ ਜਿਹੜੇ ਕੀਤੇ ਜਾਣੇ ਤੇ ਉਹ ਲੋਕਾਂ ਦੇ ਵਿੱਚ ਪ੍ਰਚਾਰ ਕਰਨ ਦੀ ਬਜਾਏ ਇੱਕ ਜੰਗ ਵਾਲਾ ਮਾਹੌਲ ਸਿਰਜਿਆ ਜਾਣਾ, ਉਹਨੂੰ ਮਤਲਬ ਕਿ ਲੁਕੋ ਕੇ ਰੱਖਣਾ ਸਮਝੌਤਿਆਂ ਨੂੰ, ਇਹ ਇੱਕ ਸਿੱਧੇ ਤੌਰ ਤੇ ਜਿਹੜੀ ਸਰਕਾਰ ਦੇ ਖਿਲਾਫ ਇੱਕ ਸਵਾਲ ਬਣਦਾ ਸੀਗਾ। ਇਹਨਾਂ ਸਵਾਲਾਂ ਨੂੰ ਮਤਲਬ ਇਹ ਲੁਕਾਉਣ ਦੇ ਲਈ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ, ਭਾਰਤ ਪਾਕਿਸਤਾਨ ਜਿਹੜਾ ਵਿੱਚ ਤਣਾਅ ਜਿਹੜਾ ਉਹ ਪੈਦਾ ਕੀਤਾ ਜਾਂਦਾ ਕੇਂਦਰ ਸਰਕਾਰ ਵੱਲੋਂ।
ਠੀਕ।
ਮੇਲਾ ਕਿਸਾਨ ਵੱਲੋਂ ਜ਼ਿਲ੍ਹੇ ਪੱਧਰ ਦਾ ਤੇ ਅੱਜ ਅਸੀਂ ਅਮਨ ਸ਼ਾਂਤੀ ਵਾਸਤੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਅੱਜ ਕੇ ਸਾਰੇ ਕਿਸ- ਕਿਸ- ਸੰਯੁਕਤ ਕਿਸਾਨ ਮੋਰਚੇ ਸਾਥੀ ਇਕੱਠੇ ਹੋ ਕੇ ਬਾਜ਼ਾਰ ਦੇ ਵਿੱਚ ਮਾਰਚ ਕਰਾਂਗੇ, ਕਿਉਂਕਿ ਅਸੀਂ ਜੰਗ ਨਹੀਂ ਚਾਹੁੰਦੇ, ਅਸੀਂ ਸ਼ਾਂਤੀ ਚਾਹੁੰਦੇ ਹਾਂ।
ਹਾਂਜੀ, ਅੱਜ ਉੱਥੇ
ਇਹ ਜੋ ਪਿਛਲੇ ਜਦੋਂ ਵੀ ਦੇਸ਼ ਦੇ ਵਿੱਚ ਕੋਈ ਭ੍ਰਿਸ਼ਟਾਚਾਰੀ ਦੇ ਖਿਲਾਫ, ਦੇਸ਼ ਦੇ ਵਿੱਚ ਅਹ, ਪੜ੍ਹਾਈ ਦੇ ਹੱਕ ਦੇ ਵਿੱਚ, ਦੇਸ਼ ਦੇ ਵਿੱਚ ਜਿਹੜੀ ਬਦਅਮਨੀ ਫੈਲਦੀ ਹੈ, ਮਹਿੰਗਾਈ ਹੈ, ਉਹਦੇ ਖਿਲਾਫ ਜਦੋਂ ਵੀ ਵਿਦੇਸ਼ੀ ਤਾਕਤਾਂ ਦਾ ਜਦੋਂ ਲਗਾਤਾਰ ਪੰਜਾਬ ਦੇਸ਼ ਦੇ ਉੱਤੇ ਕਬਜ਼ਾ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ, ਉਹਨਾਂ ਦੇ ਖਿਲਾਫ ਜਦੋਂ ਵੀ ਲੋਕ ਜਾਗਰਤ ਹੁੰਦੇ ਹੈ ਤਾਂ ਇਸ ਤਰ੍ਹਾਂ ਦੀ ਕੋਈ ਨਾ ਕੋਈ ਰਾਜਨੀਤਿਕ ਤੌਰ ਦੇ ਉੱਤੇ ਸ਼ੜਯੰਤਰ ਰਚੇ ਜਾਂਦੇ ਹੈ। ਬਹੁਤ ਸਾਰੇ ਅਸੀਂ ਜਦੋਂ ਵੀ ਇਹ ਆਪਣੇ ਪਹਿਲਗਾਮ ਜਿਹੜਾ ਹਮਲਾ ਹੋਇਆ ਉਹਦੀ ਬੈਸਰਨ ਘਾਟੀ ਵਿੱਚ, ਕਿਉਂਕਿ ਇਹ ਜਿਹੜਾ ਲੋਕਾਂ ਦੀ ਖਿੱਚ ਦਾ ਕੇਂਦਰ ਹੈ, ਉੱਥੇ ਬਹੁਤ ਸਾਰੇ ਲੋਕ ਜਿਹੜੇ ਲੋਕ ਉੱਥੇ ਜਾਂਦੇ ਹੈ। ਪਰ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੁੰਦਾ ਕਿ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਉਹ ਜਿਹੜੀ ਉੱਥੇ ਸੀਆਰਪੀ ਦੀ ਚੌਂਕੀ ਸੀ ਉਹਨੂੰ ਹਟਾ ਲਿਆ ਗਿਆ, ਜਿਹੜੀ ਬੱਸ ਸੁਰੱਖਿਆ ਸੀ ਉਹ ਵੀ ਬਹੁਤ ਜ਼ਿਆਦਾ ਘਟਾ ਦਿੱਤੀ ਗਈ। ਔਰ ਜਿਸ ਦਿਨ ਹਮਲਾ ਇਹ ਹੋਇਆ ਹੈ, ਇੰਨਾ ਮਤਲਬ ਕ੍ਰਿਟੀਕਲ ਏਰੀਆ ਹੋਣ ਦੇ ਬਾਵਜੂਦ ਉੱਥੇ ਕੋਈ ਆਰਮੀ ਨਹੀਂ ਤੇ ਫੌਜੀ ਕੋਈ ਵੀ ਉੱਥੇ ਨਹੀਂ ਸੀ। ਔਰ ਜਿਹੜੇ ਨਿਹੱਥੇ ਲੋਕਾਂ ਦੀ ਮੌਤ ਹੋਈ ਹੈ ਉਹਦੀ ਅਸੀਂ ਬੜੀ ਨਿੰਦਾ ਕਰਦੇ ਹਾਂ ਔਰ ਉਹਦੇ ਅਸੀਂ ਇਹ ਗੱਲ ਦੇ ਉਹਨਾਂ ਨੂੰ ਅਹ, ਹੱਕ ਮਿਲੇ, ਉਹਨਾਂ ਨੂੰ ਨਿਆਂ ਮਿਲੇ, ਇਸ ਗੱਲ ਦੇ ਨਾਲ ਆ। ਔਰ ਜਦੋਂ ਅੱਜ ਰਾਜਨੀਤਿਕ ਰਾਜਨੀਤਿਕ ਸੰਕਟ ਆਇਆ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਸਾਰੇ ਲੋਕ ਤਿਆਰ ਸੀ, ਕੋਈ ਸਾਰੀਆਂ ਰਾਜਨੀਤਿਕ ਪਾਰਟੀਆਂ, ਸਾਰੇ ਦੇਸ਼ ਦੇ ਲੋਕ, ਇਹ ਨਹੀਂ ਵੀ ਕੋਈ ਅਸੀਂ ਬਾਗੀ ਹਾਂ ਜਾਂ ਅਸੀਂ ਇਹ ਉਹਨਾਂ ਫੈਸਲਿਆਂ ਦੇ ਨਾਲ ਨਹੀਂ, ਜੋ ਸਾਡੀ ਫੌਜ ਸਰਹੱਦ ਦੇ ਉੱਤੇ ਜੋ ਪ੍ਰਾਪਤੀਆਂ ਕਰਦੀ ਹੈ, ਅਸੀਂ ਉਹਦੇ ਨਾਲ ਹਾਂ। ਪਰ ਇਹਨਾਂ ਦੀਆਂ ਜਿਹੜੀਆਂ ਲਗਾਤਾਰ ਜੋ ਘਟਨਾਵਾਂ ਲਗਾਤਾਰ ਵਾਪਰਦੀਆਂ, ਉਹਨਾਂ ਦੇ ਉੱਤੇ ਕਿਤੇ ਨਾ ਕਿਤੇ ਚਿੰਤਾ ਜ਼ਾਹਿਰ ਜ਼ਰੂਰ ਕਰਦੇ ਹਾਂ। ਜਦੋਂ ਉਹਨਾਂ ਤੇ ਨਿਗਾਹ ਮਾਰਦੇ ਹਾਂ ਤਾਂ ਫਿਰ ਇਹ ਲੱਗਦਾ ਵੀ ਜਿਹੜੀ ਇਹ ਜਿਹੜੀ ਸਾਰਾ ਕੁਝ ਬੜੀਆਂ ਸਾਜ਼ਿਸ਼ਾਂ ਦੇ ਤਹਿਤ ਇਹ ਕੀਤਾ ਜਾਂਦਾ। ਜਦੋਂ ਲੋਕ ਆਪਣੇ ਹੱਕਾਂ ਹੱਕ ਮੰਗਣਾ ਚਾਹੁੰਦੇ ਹੈ, ਉਦੋਂ ਉਹਨਾਂ ਨੂੰ ਠੰਡੇ ਬਸਤੇ ਦੇ ਵਿੱਚ ਪਾਉਣ ਵਾਸਤੇ ਇਹ ਜਿਹੜੇ ਸਾਰਾ ਇਹ ਸਿਸਟਮ ਇਸ ਤਰ੍ਹਾਂ ਰਾਜਨੀਤਿਕ ਤੌਰ ਤੇ ਦੋਨਾਂ ਜਿਹੜੇ ਦੇਸ਼ ਹੈ ਔਰ ਦੋਨੇ ਦੇਸ਼ਾਂ ਦੇ ਜਿਹੜੇ ਮੀਡੀਆ ਹੈ, ਉਹਨਾਂ ਵੱਲੋਂ ਲਗਾਤਾਰ ਕੁਝ ਮੀਡੀਆ ਇਸ ਤਰ੍ਹਾਂ ਦੇ ਹੈ ਜਿਨ੍ਹਾਂ ਵੱਲੋਂ ਲਗਾਤਾਰ ਇਹ ਜਿਹੜਾ ਭੂਚਾਲ ਖੜਾ ਕੀਤਾ ਜਾਂਦਾ ਹੈ। ਅਸੀਂ ਤਾਂ ਪਾਕਿਸਤਾਨ ਕਬਜ਼ਾ ਕਰ, ਉਹ ਕਹੀ ਜਾਂਦੇ ਅਸੀਂ ਹਿੰਦੁਸਤਾਨ ਤੇ ਕਬਜ਼ਾ ਕਰ ਲਿਆ। ਔਰ ਜਿਹੜੀ ਆਪਣੀ ਕਿਤੇ ਨਾ ਕਿਤੇ ਪੰਜਾਬ ਜਿਹੜੇ ਦੋਨੇ ਪੰਜਾਬ ਉਹਨਾਂ ਦੇ ਲੋਕਾਂ ਦਾ ਵਿਚਾਰਾ ਔਰ ਉਹਨਾਂ ਲੋਕਾਂ ਦੀ ਬੜੀ ਜ਼ਿਆਦਾ ਖੱਜਲ ਖੁਆਰੀ ਹੁੰਦੀ ਹੈ। ਇਸ ਕਰਕੇ ਜਿਹੜੀ ਇਹ ਇਹਦਾ ਜੇ ਕੋਈ ਮਸਲਾ ਰਾਜਨੀਤਿਕ ਤੌਰ ਤੇ ਹੱਲ ਹੋਵੇ, ਪਰ ਲਗਾਤਾਰ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੈ ਔਰ ਇਹ ਘਟਨਾਵਾਂ ਲਗਾਤਾਰ ਦੱਬ ਕੇ ਰਹਿ ਜਾਂਦੀਆਂ।
ਚਾਹੇ ਉਹ ਪਹਿਲਾਂ ਪੁਲਵਾਮਾ ਹਮਲਾ ਹੋਵੇ, ਉਸ ਤੋਂ ਪਹਿਲਾਂ ਸੰਸਦ ਦੇ ਉੱਤੇ ਹਮਲਾ ਹੋਇਆ, ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋਈਆਂ, ਪਰ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਹਾਲਾਤ ਅੱਜ ਬਣੇ, ਇਹ ਹਾਲਾਤ ਬਣਦੇ ਰਹੇ, ਪਰ ਉਹਦਾ ਅੰਤ ਤੇ ਉਹਦਾ ਜਿਹੜਾ ਨਿਚੋੜ ਕਦੇ ਵੀ ਅੱਜ ਤੱਕ ਕੱਢ ਕੇ ਉਹਨਾਂ ਨੇ ਕਦੇ ਵਿਖਾਇਆ ਨਹੀਂ। ਇਸ ਕਰਕੇ ਅਸੀਂ ਇਸ ਗੱਲ ਦੀ ਚਿੰਤਾ ਵੀ ਜ਼ਾਹਿਰ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਜਿਹੜੀ ਘਟਨਾਵਾਂ ਨਹੀਂ ਹੋਣੀਆਂ ਤੇ ਇਹਦਾ ਅਸੀਂ ਪੰਜਾਬ ਦੇ ਉੱਪਰ ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਬਾਹਰ ਆਪਣਾ ਉਜਾੜ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਕਿ ਅਸੀਂ ਪੂਰੇ ਸ਼ਾਂਤੀ ਨਾਲ ਰਹਿ ਕੇ ਆਪਣੇ ਗੁਆਂਢੀ ਮੁਲਕਾਂ ਨਾਲ ਸਾਡੇ ਤਾਲਮੇਲ ਚੰਗੇ ਹੋਣ, ਅਸੀਂ ਆਪਦੇ ਵਪਾਰ ਤੇ ਹੋਰ ਸਾਰਾ ਕੁਝ ਵਧੀਆ ਤਰੀਕੇ ਨਾਲ ਕਰ ਲਈਏ। ਪਰ ਮਾਰ ਇਕੱਲੇ ਪੰਜਾਬ ਨੂੰ ਝੱਲਣੀ ਪੈ ਜਾਂਦੀ ਹੈ। ਜਿਹੜਾ ਗੁਜਰਾਤ ਜਾਂ ਜਿਹੜੇ ਸਾਡੇ ਨਾਲ ਲੱਗਦੇ ਸੂਬੇ ਹੈ, ਉੱਥੇ ਲਗਾਤਾਰ ਕੋਈ ਅਡਾਨੀਆਂ ਦੇ ਵਪਾਰ ਚੱਲ ਰਹੇ, ਕੋਈ ਸਾਰਾ ਕੁਝ ਚੱਲ ਰਿਹਾ, ਜਿਹੜੀਆਂ ਗੱਲਾਂ ਸਾਨੂੰ ਸ਼ੰਕਾ ਜ਼ਰੂਰ ਪੈਦਾ ਕਰਦੀਆਂ। ਇਸ ਕਰਕੇ ਅਸੀਂ ਇਹ ਮੰਗ ਕਰਨ ਵਾਸਤੇ ਕਿ ਅਸੀਂ ਅਮਨ ਚਾਹੁੰਦੇ ਹਾਂ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਜੰਗ ਨਹੀਂ ਚਾਹੁੰਦੇ, ਇਸ ਕਰਕੇ।
ਰਾਜ ਅੱਜ ਇਹ ਜਿਹੜੀ ਜਿਹੜੀ ਉਹਨਾਂ ਨੇ ਸਾਡੇ ਟੋਪੀ ਸੀ, ਇਹ ਬੋਧ ਦੇ ਵਿੱਚ ਜਿਹੜੀ ਸ਼ਾਂਤੀ ਬਹਾਲੀ ਦੇ ਲਈ ਅਸੀਂ ਅੱਜ ਇੱਥੇ ਰੋਸ ਮੁਜ਼ਾਹਰਾ ਕਰ ਰਹੇ ਹੈਗੇ ਆ। ਤਾਂ ਇਹ ਅਸੀਂ ਦੱਸਣਾ ਚਾਹੁੰਦੇ ਹੈਗੇ ਆ ਵੀ ਕੋਈ ਕਿੰਨੀਆਂ ਵੀ ਜਿਹੜੀਆਂ ਬੜਕਾਂ ਮਾਰ ਲਵੇ, ਕੋਈ ਕਿੰਨੀਆਂ ਮਰਜ਼ੀ ਕਹੇ, ਪਰ ਜਿਹੜਾ ਸਾਡਾ ਸਰਪੰਚ ਅੰਕਲ ਹੈਗਾ, ਉਹਨੇ ਇਹ ਜਿਹੜਾ ਵਿਸ਼ਵ ਗੁਰੂ ਆਪਦੇ ਆਪ ਨੂੰ ਕਹਾ ਰਿਹਾ ਸੀ, ਇਹਦੀ ਫੂਕ ਕੱਢਤੀ ਹੈਗੀ ਹੈ। ਤੇ ਉਹਨੇ ਇਹ ਵੀ ਸਾਬਤ ਕਰਤਾ ਕਿ ਜਿਹੜਾ ਭਾਰਤ ਤੇ ਪਾਕਿਸਤਾਨ ਦੀਆਂ ਜਿਹੜੀ ਲਗਾਮ ਆ ਉਹਦੇ ਹੱਥ ਵਿੱਚ ਹੈਗੀ ਹੈ, ਤੇ ਜਦੋਂ ਉਹ ਚਾਹੇ ਤਾਂ ਉਹ ਇਹਨਾਂ ਨੂੰ ਲੜਾ ਸਕਦਾ ਇਹਨਾਂ ਦੋਨਾਂ ਕੁੱਕੜਾਂ ਨੂੰ, ਤੇ ਜਦੋਂ ਉਹ ਚਾਹੇ ਇਹਨਾਂ ਨੂੰ ਪਿੱਛੇ ਹਟਾ ਸਕਦਾ ਹੈਗਾ। ਤਾਂ ਇਹਦੇ ਇਸ ਕਾਰਨ ਦੇ ਲਈ ਜਿਹੜਾ ਇਹ ਚੀਜ਼ ਸੀ, ਜਿਹੜਾ ਪਾਕਿਸਤਾਨ ਸੀ ਜਿਹੜਾ ਉਹਨੇ ਦਾ ਰਾਸ਼ਟਰੀ ਅੰਤਰਰਾਸ਼ਟਰੀ ਪੱਧਰ ਤੇ ਵੀ ਇਹ ਇਹਦੇ ਇਹਦੇ ਬਾਰੇ ਇਹਨੂੰ ਨਹੀਂ ਮੰਨਿਆ, ਤੇ ਉਹਨਾਂ ਨੇ ਦੇਖੋ ਸੀਜ਼ ਫਾਇਰ ਸੀ ਜਿਹੜਾ ਉਹਦੀ ਡੰਕੇ ਦੇ ਚੋਰ ਚੋਟ ਤੇ ਉਹਦੀ ਉਲੰਘਣਾ ਕੀਤੀ ਤੇ ਉਹਨੂੰ ਉਹਨੂੰ ਗੱਜ ਵੱਜ ਕੇ ਉਹ ਵੀ ਉਹਨੂੰ ਤੋੜਿਆ ਹੈਗਾ ਉਹਨਾਂ ਨੇ। ਤੇ ਜਿਹੜਾ ਇਹ ਸਾਡੇ ਸੀਗਾ, ਸਾਡੇ ਜਿਹੜੇ ਭਾਰਤ ਨੇ ਪਤਾ ਨਹੀਂ ਜਿਹੜਾ ਇਹ ਸਰਪੰਚ ਦਾ ਜਿਹੜਾ ਸੁਨੇਹਾ ਆਇਆ ਸੀ, ਇਹਨੂੰ ਕਿਉਂ ਇਲਾਹੀ ਹੁਕਮ ਮੰਨ ਕੇ ਤੇ ਮੰਨਿਆ ਇਹਨੂੰ ਤੇ ਕਿਉਂ ਇਹਨੂੰ ਲਾਗੂ ਕਰਕੇ ਪਿੱਛੇ ਹਟੇ, ਜਿਸ ਤੇ ਜਿਹੜਾ ਰਾਈਟ ਵਿੰਗ ਹੈਗਾ ਉਹ ਮੋਦੀ ਨੂੰ ਲਾਹਨਤਾਂ ਪਾ ਰਿਹਾ ਹੈਗਾ। ਵਾਅਦੇ ਕੀਤੇ ਜਾਂਦੇ ਸੀਗੇ ਵੀ ਚਾਰ ਜਿਹੜੇ ਟੋਟੇ ਕਰ ਦਿਆਂਗੇ ਪਾਕਿਸਤਾਨ ਦੇ, ਉਹਨੂੰ ਮਿੱਟੀ 'ਚ ਮਿਲਾ ਦਿਆਂਗੇ, ਤੇ ਹੁਣ ਇਹ ਵਾਪਸ ਕਿਉਂ ਮੁੜਿਆ? ਇਸ ਦਾ ਜਿਹੜਾ ਗੋਦੀ ਮੀਡੀਆ ਹੈਗਾ, ਜਿਹੜਾ ਮੀਡੀਆ ਸੀ ਸਰਕਾਰ ਦਾ, ਜਿਹੜਾ ਉਹ ਚਰਨ ਚੁੰਬਕ ਮੀਡੀਆ, ਉਹਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗਿਆ। ਜਿਹੜਾ ਤਿੰਨ ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਹੜਾ ਸਰਕਾਰ ਦੇ ਆ ਜਿਹੜੀਆਂ ਸਿਰ ਤੇ ਡੀਂਗਾ ਮਾਰ ਰਿਹਾ ਸੀ, ਬੜਕਾਂ ਮਾਰ ਰਿਹਾ ਸੀ ਵੀ ਅਸੀਂ ਉਹ ਜਾ ਕੇ ਰਾਵਲਪਿੰਡੀ ਤੇ ਕਬਜ਼ਾ ਕਰ ਲਿਆ, ਅਸੀਂ ਇਸਲਾਮਾ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਉੱਥੋਂ ਦੀ ਸਰਕਾਰ ਨੇ ਇੱਥੇ ਜਿਹੜੇ ਹੈਗੇ ਉੱਥੋਂ ਦੇ ਫੌਜ ਹਥਿਆਰ ਸਿੱਟਤੇ ਹੈਗੇ ਆ। ਤਾਂ ਇਹ ਜਿਹੜੀਆਂ ਇਹ ਜਿਹੜਾ ਗੋਦੀ ਮੀਡੀਆ ਸੀ, ਇਹਦੀ ਵੀ ਪਹਿਲੀ ਵਾਰੀ ਅੰਤਰਰਾਸ਼ਟਰੀ ਜਿਹੜੇ ਤੌਰ ਤੇ ਜਿਹੜੀ ਬਦਨਾਮੀ ਹੋਈ ਤੇ ਜਲੀਲ ਕੀਤਾ ਗਿਆ।
ਤੇ ਤੁਸੀਂ ਇਸ ਨਾਲ ਜਿਹਨੂੰ ਸਰਕਾਰ ਬਾਰੇ ਕਹਿ ਰਹੇ ਹੋ, ਸਰਪੰਚ ਇਸ ਨੂੰ ਜਾਣੀ ਕਿ ਜਿਹੜੇ ਟਰੰਪ ਨੂੰ ਕਹਿ ਰਹੇ ਹੋ, ਟਰੰਪ ਨੇ ਜਾਣੀ ਕਿ ਜੋ ਕਿ ਇਹਨਾਂ ਦੋਵਾਂ ਜਿਹੜਾ ਰਾਜੀਨਾਮਾ ਕਰਵਾਇਆ, ਤੁਸੀਂ ਉਸ ਚੀਜ਼ ਨੂੰ ਸਹੀ ਨਹੀਂ ਮੰਨਦੇ?
ਹਾਂਜੀ ਹਾਂਜੀ, ਦੇਖੋ ਇਹ ਅੱਜ ਦੇਖੋ ਆਪਣੇ ਪੰਜਾਬ ਭਾਰਤ ਹੈਗਾ ਤੇ ਭਾਰਤ ਦੇ ਵਿੱਚ ਜਿਹੜਾ ਉਹਨੇ ਦਿਖਾ ਦਿੱਤਾ ਵੀ ਜਿਹੜੀ ਸਰਦਾਰੀ ਦੀ ਹੈਗੀ ਹੈ ਸਾਮਰਾਜੀ ਤਾਕਤਾਂ ਦੀ।
ਹਾਂਜੀ।
ਟਰੰਪ ਨੇ ਕਿਹਾ ਤਾਂ ਇਹਨਾਂ ਨੂੰ ਉਦੋਂ ਹੀ ਇੱਕ ਯਕਦਮ ਹੀ ਇਹਨੇ ਜੰਗ ਰੋਕਤੀ। ਜਿਹੜੇ ਸਾਮਰਾਜੀ ਤਾਕਤਾਂ ਦੀਆਂ ਇਹੀ ਜਿਹੜੀਆਂ ਹੈਗੀਆਂ, ਇਹ ਜਿਹੜੀਆਂ ਲੋਕਾਂ ਦੇ ਵਿੱਚ ਇਹੋ ਦੰਗੇ ਫਸਾਦ ਕਰਾ ਕੇ ਲੋਕਾਂ ਨੂੰ ਲੜਾਉਂਦੀਆਂ ਆਪਸ ਵਿੱਚ, ਕਿਉਂਕਿ ਇਹਦੇ ਨਾਲ ਉਹਨਾਂ ਦਾ ਮਕਸਦ ਹੁੰਦਾ, ਕਿਉਂਕਿ ਹਥਿਆਰਾਂ ਤੋਂ ਲੈ ਕੇ ਦਵਾਈਆਂ ਤੱਕ ਦੀ ਜਿਹੜੀ ਕੌਮਾਂਤਰੀ ਮੰਡੀਆਂ ਹੁੰਦੀਆਂ, ਉਹ ਫੇਰ ਹੀ ਵਧਣ ਫੁੱਲਣਗੀਆਂ ਜੇ ਧਰਮ ਦੇ ਨਾਵਾਂ ਤੇ ਇਸ ਤਰ੍ਹਾਂ ਫਸਾਦ, ਦੰਗੇ ਫਸਾਦ ਹੋਣਗੇ, ਲੋਕ ਲੜਨਗੇ ਤਾਂ ਇਹਨਾਂ ਦੇ ਹਥਿਆਰ ਵੀ ਵਿਕਣਗੇ ਮਾਰਾਮਾਰੀ ਲਈ, ਤੇ ਫਿਰ ਉਹ ਜਿਹੜੇ ਫੱਟੜ ਵਗੈਰਾ ਹੁੰਦੇ ਤਾਂ ਉਹਨਾਂ ਲਈ ਇਹਨਾਂ ਦੀਆਂ ਦਵਾਈਆਂ ਵਿਕਣਗੀਆਂ। ਇਹਨਾਂ ਦਾ ਮਕਸਦ ਹੁੰਦਾ ਸਿਰਫ ਤੇ ਸਿਰਫ ਆਪਦੀ ਕਮਾਈ ਨਾਲ ਇਹ ਲੋਕਾਂ ਨੂੰ ਮੁਸੀਬਤ ਵਿੱਚ ਪਾ ਕੇ ਤੇ ਉਹਦੇ ਤੋਂ ਕਮਾਈ ਦੇ ਸੁਨਹਿਰੀ ਮੌਕੇ ਜਿਹੜੇ ਪੈਦਾ ਕਰਦੇ ਹੈਗੇ ਆ। ਇਹ ਸਾਮਰਾਜੀ ਤਾਕਤਾਂ ਦੇ ਕੰਮ ਹੈਗੇ ਆ, ਇਹ ਜਿਹੜੀਆਂ ਸਮਾਜ ਦੀਆਂ ਦੁਸ਼ਮਣ ਹੈਗੀਆਂ।
ਅੱਜ ਤੱਕ ਜਿੰਨੀਆਂ ਵੀ ਜਿਵੇਂ ਇਕੱਤਰ, ਪੈਂਹਠ, ਇਹ ਤੁਸੀਂ ਇਹਨਾਂ ਜਿਹੜਾ ਦੇਖਣਾ
ਇਹ ਪੰਜਾਬ ਜਿਹੜਾ ਹੈਗਾ, ਇਹ ਜਿਹੜੇ ਪੰਜਾਬ ਦੇ ਸੂਬੇ ਦੀ ਜਿਹੜੀ ਹੱਦ ਹੈ, ਸਭ ਤੋਂ ਘੱਟ ਜਿਹੜੀ ਪਾਕਿਸਤਾਨ ਨਾਲ ਆਪਣੀ ਲੱਗਦੀ ਚਾਰ ਸੌ ਪੱਚੀ ਕਿਲੋਮੀਟਰ ਦੀ ਹੈ। ਇਹ ਇਹ ਪੰਜਾਬ ਦੇ ਜਿਹੜੇ ਹੈਗੇ, ਦੋਨੇ ਪੰਜਾਬਾਂ ਨੂੰ ਜਦੋਂ ਵੀ ਕਦੇ ਲੜਾਈ ਹੋਈ ਹੈ ਤਾਂ ਦੋਵਾਂ ਪੰਜਾਬਾਂ ਨੂੰ ਜਿਹੜਾ ਹੈਗਾ ਇਹ ਤਬਾਹੀ ਵੇਖਣੀ ਪੈਂਦੀ। ਇੱਥੇ ਇਹਨੂੰ ਜੰਗ ਦਾ ਦੱਸਦੇ ਹੈਗੇ ਆ। ਕਾਰਨ ਇਹ ਹੈਗਾ ਵੀ ਇੱਕ ਤਾਂ ਹੈਗਾ ਪੰਜਾਬ ਜਿਹੜਾ ਅੱਜ ਤੱਕ ਕੋਈ ਵੀ ਮੂਵਮੈਂਟ ਹੋਈ ਹੈ, ਹਰੇਕ ਵਿਰੋਧ ਤੇ ਵਿਰੋਧ ਤੇ ਖੜਦਾ, ਆਵਾਜ਼ ਉਠਾਉਂਦਾ, ਲੜਦਾ, ਤਾਂ ਉਹ ਜਿਹੜੀ ਸਾਡੀ ਇਹ ਚੀਜ਼ ਹੈਗੀ, ਉਸ ਚੀਜ਼ ਦੇ ਕਾਰਨ ਜਿਹੜਾ ਹੈਗਾ ਇਹਨਾਂ ਨੂੰ ਜੰਗ ਦੀ ਭੱਠੀ ਬਣਾਉਂਦੇ ਆ ਤੇ ਪੰਜਾਬ ਨੂੰ ਬਲੀ ਦਾ ਬੱਕਰਾ ਬਣਾਉਂਦੇ ਹੈਗੇ। ਇਸ ਵਾਰ ਵੀ ਇਵੇਂ ਹੈ, ਜਦੋਂ ਤਾਂ ਵਪਾਰ ਕਰਨਾ ਤਾਂ ਉਦੋਂ ਇਹ ਬਾਰਡਰ ਬੰਦ ਹੈਗੇ ਆ, ਕਿਉਂਕਿ ਉਦੋਂ ਨਸ਼ਾ ਆਉਂਦਾ ਤੇ ਇੱਥੋਂ ਹਥਿਆਰ ਆਉਂਦੇ ਆ, ਤੇ ਜਦੋਂ ਹੁਣ ਲੜਾਈ ਹੋਣੀ ਹੈ ਤਾਂ ਉਦੋਂ ਇਹ ਬਾਰਡਰ ਖੋਲੇ ਜਾਂਦੇ ਆ। ਕੀ ਰਾਜਸਥਾਨ ਦਾ ਸਭ ਤੋਂ ਕਿੱਡਾ ਵੱਡਾ ਗਿਆਰਾਂ ਸੌ ਸੱਤਰ ਕਿਲੋਮੀਟਰ ਦਾ ਬਾਰਡਰ ਹੈ, ਉੱਥੇ ਵੀ ਵੇਖ ਲਓ ਐਤਕੀ ਕੋਈ ਹਲਚਲ ਨਹੀਂ ਹੋਈ। ਗੁਜਰਾਤ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ ਹੋਈ, ਤੇ ਜੇ ਇਹ ਐਤਕੀ ਵੀ ਪੰਜਾਬ ਤੇ ਜਿਹੜਾ ਕਸ਼ਮੀਰ ਆ ਉਹਨੂੰ ਜੰਗ ਦਾ ਅਖਾੜਾ ਬਣਾਇਆ ਗਿਆ, ਬਲਕਿ ਚਲੋ ਕਸ਼ਮੀਰ ਨਾਲ ਰਿਲੇਟਡ ਕੋਈ ਕਤਲੇਆਮ ਹੋਇਆ, ਪਰ ਪੰਜਾਬ ਦਾ ਕੋਈ ਲੱਖ ਹੀ ਨਹੀਂ, ਪੰਜਾਬ ਨੂੰ ਬਲੀ ਦਾ ਬਣਾਇਆ ਗਿਆ। ਇਹ ਇਸ ਤਰ੍ਹਾਂ ਬਣਾਇਆ ਜਾਂਦਾ ਕਿਉਂਕਿ ਇੱਥੋਂ ਦੀਆਂ ਲਹਿਰਾਂ ਉੱਠਦੀਆਂ, ਲੋਕ ਉੱਠਦੇ ਆ, ਇਹਨਾਂ ਨੂੰ ਦਬਾਉਣ ਦੇ ਲਈ ਇਹ ਜਿਹੜਾ ਇੱਕ ਵਾਰ ਇਹ ਕਾਰਨ ਵੀ ਵੱਡਾ ਕਾਰਨ ਇਹ ਸੀ ਵੀ ਪਿਛਲੀ ਵਾਰੀ ਜਦੋਂ ਇਹਨਾਂ ਨੇ ਪੁਲਵਾਮਾ ਦਾ ਦੋ ਹਜ਼ਾਰ ਛੇ ਦੇ ਵਿੱਚ ਕਰਵਾਇਆ ਕਾਂਡ, ਉਦੋਂ ਵੀ ਜ਼ੋਰ ਪੈ ਰਿਹਾ ਸੀ ਵੀ ਵਾਹਗਾ ਬਾਰਡਰ ਤੇ ਹੁਸੈਨੀ ਬਾਰਡਰ ਖੋਲਿਆ ਜਾਵੇ, ਤਾਂ ਉਦੋਂ ਉਸ ਨੂੰ ਦਬਾਉਣ ਦੇ ਲਈ ਉਸ ਆਵਾਜ਼ ਨੂੰ ਖਤਮ ਕਰਨ ਦਾ ਕਰਾਇਆ। ਤੇ ਹੁਣ ਜਿਹੜੇ ਨੇ ਆਹ ਕੰਮ ਕਰਵਾਇਆ, ਕਿਉਂਕਿ ਹੁਣ ਵੀ ਜੇ ਕਿਸਾਨ ਸੀਗੇ ਜਾਂ ਕੋਈ ਸਾਹਿਤਕਾਰ ਸੀਗੇ ਜਾਂ ਵਪਾਰੀ ਸੀਗੇ ਜਾਂ ਆਮ ਲੋਕ ਸੀ, ਉਹ ਪ੍ਰੈਸ਼ਰ ਪਾ ਰਹੇ ਸੀ, ਜ਼ੋਰ ਪਾ ਰਹੇ ਸੀ ਵੀ ਜਿਹੜਾ ਵਾਹਗਾ ਬਾਰਡਰ ਤੇ ਹੁਸੈਨੀ ਵਾਲਾ ਬਾਰਡਰ ਖੋਲਿਆ ਜਾਵੇ ਤੇ ਤਾਂ ਜੋ ਜਿਹੜਾ ਪੰਜਾਬ ਦਾ ਆਰਥਿਕ ਹੁਲਾਰਾ ਹੋ ਸਕੇ। ਇਸ ਚੀਜ਼ ਨੂੰ ਵੀ ਦਬਾਉਣ ਲਈ ਇਹ ਟਾਰਗੇਟ ਬਣਾਇਆ। ਤੇ ਇਹ ਜਿਹੜੀ ਸਾਡੀ ਜੁਝਾਰੂ ਸਾਡੇ 'ਚ ਪਣ ਹੈਗਾ, ਅਸੀਂ ਹਰ ਇੱਕ ਗੱਲ ਲਈ ਖੜਦੇ, ਉਸ ਨੂੰ ਨੱਪਣ ਦੇ ਲਈ ਜਿਹੜਾ ਪੰਜਾਬ ਨੂੰ ਤਬਾਹ ਕਰਦੇ ਆ, ਪੰਜਾਬ ਨੂੰ ਬਲੀ ਦਾ ਬੱਕਰਾ ਹਮੇਸ਼ਾ ਬਣਾਉਂਦੇ।
ਅੱਜ ਜੋ ਇੱਥੇ ਪ੍ਰੋਟੈਸਟ
ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਹੈ, ਜਿਹੜਾ ਅੱਜ ਜਿਹੜਾ ਜੰਗ ਦਾ ਜਿਹੜਾ ਮਾਹੌਲ ਜਿਹੜਾ ਪੂਰੇ ਪੂਰੇ ਭਾਰਤ ਪਾਕਿਸਤਾਨ ਦਾ ਜਿਹੜਾ ਜਿਹੜਾ ਚੱਲ ਰਿਹਾ, ਉਹ ਸਿਰਫ ਤੇ ਸਿਰਫ ਟਾਰਗੇਟ ਪੰਜਾਬ ਨੂੰ ਕੀਤਾ ਜਾ ਰਿਹਾ, ਜਿਵੇਂ ਚਾਹੇ ਉਹ ਲਹਿੰਦਾ ਪੰਜਾਬ ਹੋਵੇ ਚਾਹੇ ਚੜ੍ਹਦਾ ਪੰਜਾਬ ਹੋਵੇ। ਇੱਕ ਪਾਸੇ ਜਿਹੜੇ ਚੜ੍ਹਦੇ ਪੰਜਾਬ ਦੇ ਜਿਹੜੇ ਸੀਐਮ ਭਗਵੰਤ ਮਾਨ ਹੈ, ਅੱਜ ਜਿਹੜਾ ਆਵਾਜ਼ਾਂ ਮਾਰਦਾ ਵੀ ਕਿਸਾਨ ਕਿਸਾਨ ਕਿਸਾਨਾਂ ਨੂੰ ਕਹਿੰਦਾ ਵੀ ਆਓ ਆਪਾਂ ਪਾਣੀਆਂ ਦੇ ਮੁੱਦੇ ਤੇ ਜਿਹੜਾ ਵੀ ਆਪਾਂ ਗੱਲਬਾਤ ਕਰੀਏ। ਇੱਕ ਪਾਸੇ ਜਿਹੜੀ ਸਾਡੇ ਭਾਰਤ ਦੀ ਜਿਹੜੀ ਰਾਜ ਸੱਤਾ ਹੈਗੀ ਹੈ ਜੇ ਨਰਿੰਦਰ ਮੋਦੀ ਜੀ, ਉਹ ਦੂਸਰੇ ਪਾਸੇ ਜਿਹੜੇ ਸਾਡੇ ਪੂਰੇ ਭਾਰਤ ਦੇ ਦੇ ਕਿਸਾਨਾਂ ਦੇ ਨਾਲ ਜਿਹੜਾ ਉਹ ਲੜ ਰਹੇ ਨੇ। ਦੂਸਰੇ ਪਾਸੇ ਜਿਹੜੇ ਸਾਡੇ ਕਿਸਾਨ ਜਿਹੜੇ ਜਵਾਨ ਨੇ, ਉਹ ਜਿਹੜੇ ਲਹਿੰਦੇ ਪੰਜਾਬ ਹੋਵੇ ਚਾਹੇ ਉਹ ਜਿਹੜਾ ਆਪਣੇ
ਪਾਕਿਸਤਾਨ ਦੇ ਜਿਹੜੇ ਅੱਜ ਦੇ ਜਿਹੜੇ ਜੰਗ ਦਾ ਜਿਹੜਾ ਮਾਹੌਲ ਬਣਿਆ ਹੈ, ਉਹਦੇ ਨਾਲ ਸਾਡੇ ਜਿਹੜੇ ਜਵਾਨ ਲੜ ਰਹੇ, ਇਹ ਜਿਹੜਾ ਜਿਹੜਾ ਮੇਨ ਜਿਹੜਾ ਲਹਿੰਦੇ ਚੜ੍ਹਦੇ ਪੰਜਾਬ ਨੂੰ ਟਾਰਗੇਟ ਕੀਤਾ ਗਿਆ।
ਠੀਕ
ਅਸੀਂ ਜਿਹੜੀ ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਹੈ, ਅਸੀਂ ਜਿਹੜਾ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਅਸੀਂ ਜਿਹੜਾ ਉਹ ਵਾਰ-ਵਾਰ ਚਾਹੇ ਸੋਸ਼ਲ ਮੀਡੀਆ ਹੋਵੇ, ਚਾਹੇ ਉਹ ਜਿਹੜਾ ਇਲੈਕਟ੍ਰੋਨਿਕਸ ਮੀਡੀਆ ਹੋਵੇ, ਚਾਹੇ ਉਹ ਪਾਕਿਸਤਾਨ ਦਾ ਹੋਵੇ, ਚਾਹੇ ਹੋਵੇ ਇੰਡੀਆ ਦਾ ਹੋਵੇ, ਚਾਹੇ ਉਹ ਪੰਜਾਬ ਦਾ ਜਿਹੜਾ ਸੋਸ਼ਲ ਮੀਡੀਆ ਹੋਵੇ, ਚਾਹੇ ਇਲੈਕਟ੍ਰੋਨਿਕ ਮੀਡੀਆ ਹੋਵੇ, ਉਹਦੇ ਵਿੱਚ ਪੂਰੀ ਜਿਹੜੇ ਪਾਕਿਸਤਾਨ ਦਾ ਜਿਹੜੇ ਆਮ ਲੋਕ ਨੇ, ਚਾਹੇ ਉਹ ਭਾਰਤ ਦੇ ਆਮ ਲੋਕ ਨੇ, ਉਹ ਅਮਨ ਸ਼ਾਂਤੀ ਚਾਹੁੰਦੇ ਨੇ। ਅੱਜ ਦਾ ਜਿਹੜਾ ਸਾਡਾ ਜਿਹੜਾ ਸੰਯੁਕਤ ਮੋਰਚੇ ਵੱਲੋਂ ਜਿਹੜਾ ਅਸੀਂ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਉਹ ਅਸੀਂ ਅਮਨ ਸ਼ਾਂਤੀ ਲਈ ਕਰ ਰਹੇ ਹਾਂ।
ਠੀਕ ਹੈ, ਧੰਨਵਾਦ। ਭਗਵੰਤ ਮਾਨ ਵੈਸੇ ਤਾਂ ਕਿਸਾਨ ਜਿਹੜੀਆਂ ਜਥੇਬੰਦੀਆਂ ਧਰਨਾ ਲਾ ਲੈਂਦੀਆਂ ਤੇ ਪਰ ਜੇ ਅੱਜ ਜਥੇਬੰਦੀ ਨਹੀਂ ਬੋਲ ਰਹੀ।
ਇਹ ਜਿਹੜਾ ਸਾਡਾ ਮਾੜੀ ਤਵੱਜੋ, ਇਹਨੂੰ ਇਹ ਪਤਾ ਹੈਗਾ ਵੀ ਜਿਹੜੀਆਂ ਜਿਹੜੇ ਲੋਕ ਲੜ ਰਹੇ ਹੈਗੇ ਆ, ਦੱਸ ਦਈਏ ਵੀ ਅਸੀਂ ਵੈਸੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਲੜ ਰਹੇ ਹਾਂ, ਸਾਡਾ ਪੂਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਹੈਗੀਆਂ। ਅਸੀਂ ਪੰਜ ਮਈ ਨੂੰ ਜਿਹੜਾ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਹੈਗਾ ਪਾਣੀਆਂ ਦੇ ਮਾਮਲੇ ਤੇ। ਅਸੀਂ ਚਾਰ ਤਰੀਕ ਨੂੰ ਪੰਜਾਬ ਦੇ ਵਿੱਚ ਪੰਜਾਹ ਤੋਂ ਵੱਧ ਜਿਹੜੇ ਐਮਐਲ ਮੰਗ ਪੱਤਰ ਦਿੱਤੇ, ਜਿਹਦੇ ਵਿੱਚ ਮੰਗ ਕੀਤੀ ਹੈਗੀ ਡੈਮ ਐਕਟ ਰੱਦ ਕੀਤਾ ਜਾਵੇ, ਪਾਣੀਆਂ ਦਾ ਮਸਲਾ ਰਿਪੇਰੀਅਨ ਸਿਧਾਂਤ ਦਾ ਹੱਲ ਕੀਤਾ ਜਾਵੇ। ਜਾਂ ਉਹ ਇਸ ਗੱਲ ਨੂੰ ਇਹ ਸਮਝਦੇ ਆ ਵੀ ਇਹ ਨਖਿੱਧ ਨੂੰ ਅਸੀਂ ਕੀ ਦੱਸਾਂਗੇ, ਜਾਂ ਮਤਲਬ ਇਹ ਕੋਈ ਅਖਬਾਰ ਤੇ ਕੋਈ ਆਪਣੀ ਸੈਂਸ ਹੀ ਨਹੀਂ ਹੈਗੀ ਕਿ ਇਸ ਗੱਲਾਂ ਬੋਲਦਾ ਹੈਗਾ। ਅਸੀਂ ਮੰਨਦੇ ਵੀ ਪੰਜਾਬ ਦੇ ਵਿੱਚ ਪਾਣੀਆਂ ਦੇ ਮਾਮਲੇ ਤੇ ਸਾਡਾ ਪਤਾ ਹੈਗਾ, ਸਾਡੇ ਦਰਿਆ ਪਾਣੀ ਦਾ ਬਵੰਜਾ ਫੀਸਦੀ ਹਿੱਸਾ ਜਿਹੜਾ ਰਾਜਸਥਾਨ ਨੂੰ ਆਲਰੇਡੀ ਜਾ ਰਿਹਾ ਹੈਗਾ, ਬਾਈ ਫੀਸਦੀ ਹਿੱਸਾ ਪਾਣੀ ਜਾ ਰਿਹਾ ਹੈਗਾ, ਸਾਡੀ ਧਰਤੀ ਹੇਠਲਾ ਛਿਆਸੀ ਫੀਸਦੀ ਪਾਣੀ ਖਤਮ ਹੋ ਗਿਆ। ਪੰਜਾਬ ਇੱਕ ਜਿਹੜਾ ਜ਼ਹਿਰੀਲਾ ਰੇਗਿਸਤਾਨ ਵਾਲੇ ਪਾਸੇ ਵੱਧ ਰਿਹਾ ਹੈਗਾ, ਪੰਜਾਬ ਗਹਿਰੇ ਸੰਕਟ ਵਿੱਚੋਂ ਗੁਜ਼ਰ ਰਿਹਾ, ਜਿਹਦੇ ਖਿਲਾਫ ਲਗਾਤਾਰ ਜਿਹੜੀਆਂ ਪੰਜਾਬ ਦੀਆਂ ਕਿਸਾਨਾਂ ਲੜ ਰਹੀਆਂ ਹੈਗੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਣੀਆਂ ਦੇ ਮਾਮਲੇ ਤੇ ਵੱਡਾ ਅਸੀਂ ਜਿਹੜੇ ਕੋਈ ਮਹਾਜ ਖੜਾ ਕਰਾਂਗੇ।